ਬਹੁਤ ਸਾਰੇ ਸਕੂਲ ਜਿਹੜੇ ਨੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਜੇ ਗੱਲ ਕਰੀਏ ਤਾਂ ਡੀਸੀ ਅੰਮ੍ਰਿਤਸਰ ਜਿਹੜਾ ਸਾਕਸ਼ੀ ਸਾਹਨੀ ਵੱਲੋਂ ਜਿਹੜਾ ਇੱਕ ਪਹਿਲ ਕਦਮੀ ਕੀਤੀ ਗਈ ਹੈ। ਉਹਨਾਂ ਵੱਲੋਂ ਜਿਹੜੇ ਸੁਪਰੀਮ ਕੋਰਟ ਤੋਂ ਜਿਹੜੇ ਗੱਲ ਕਰੀਏ ਜਿਹੜੇ ਐਡਵੋਕੇਟਸ ਨੇ ਜਾਂ ਫਿਰ ਅ, ਜਿਹੜੇ ਸੀਏ ਨੇ, ਉਹ ਉਹਨਾਂ ਦੀ ਟੀਮ ਨੂੰ ਜਿਹੜਾ ਸਕੂਲਾਂ ਦੇ ਵਿੱਚ, ਸਰਹੱਦ ਦੇ ਸਕੂਲਾਂ ਦੇ ਵਿੱਚ ਭੇਜਿਆ ਗਿਆ ਤਾਂ ਜੋ ਜਿਹੜੇ ਬੱਚੇ ਜਿਹੜੇ ਲੋੜਵੰਦ ਨੇ ਔਰ ਉਹਨਾਂ ਨੂੰ ਬੈਗ ਜਾਂ ਸਟੇਸ਼ਨਰੀ ਵਗੈਰਾ ਜਿਹੜੀ ਆ ਪ੍ਰੋਵਾਈਡ ਕਰਵਾਈ ਜਾਵੇ। ਮੇਰੇ ਤਸਵੀਰਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਸ ਵੇਲੇ ਟੀਮ ਜਿਹੜੀ ਆ ਉਹ ਅ, ਸਰਕਾਰੀ ਸਕੂਲ ਦੁੱਜੋਵਾਲ ਦੇ ਵਿੱਚ ਪਹੁੰਚੀ ਹੈ, ਜਿੱਥੇ ਉਹਨਾਂ ਵੱਲੋਂ ਅ, ਵਿਦਿਆਰਥੀਆਂ ਨੂੰ ਜਿਹੜਾ ਬੈਗ ਦਿੱਤੇ ਜਾ ਰਹੇ ਨੇ। ਬੈਗ ਦੇ ਅ, ਜਿਹੜੇ ਕਿਟਸ ਦੇ ਵਿੱਚ ਉਹਨਾਂ ਦੀ ਲੋੜੀਂਦਾ ਕਿਤਾਬਾਂ, ਕਾਪੀਆਂ, ਪੈਨਸਿਲ, ਪੈਨ ਔਰ ਜੇ ਗੱਲ ਕਰੀਏ ਤੇ ਪਾਣੀ ਵਾਲੀ ਬੋਤਲ ਤੱਕ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਆ। ਅ, ਗੱਲਬਾਤ ਕਰ ਲੈਂਦੇ ਆ। ਸਰ, ਤੁਸੀਂ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ ਇਹਨਾਂ ਬੱਚਿਆਂ ਦੇ ਵਿੱਚ, ਪਹਿਲਾਂ ਤਾਂ ਹਾਲਾਤ ਦੱਸੋ ਤੁਹਾਨੂੰ ਕਿਸ ਤਰੀਕੇ ਦੇ ਲੱਗੇ, ਕੀ ਲੋੜ ਪੈ ਗਈ?
ਮੈਂ ਪਹਿਲੇ ਦਸ ਦਿਨ ਆਇਆ ਸੀ ਜੋ ਉਦੋਂ ਹਾਲਾਤ ਬਹੁਤ ਖਰਾਬ ਸੀ, ਹੁਣ ਤੇ ਹਾਲਾਤ ਵੀਹ ਪਰਸੈਂਟ ਚੰਗੇ ਹੈ। ਔਰ ਜੋ ਹਿੰਮਤ ਵਾਲੀ ਗੱਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਖੜੇ ਕਰ ਸਕੇ ਹੋ। ਇਹਨਾਂ ਦੇ ਮਾਂ-ਬਾਪ ਵੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਸਕੂਲ ਭੇਜੇ, ਔਰ ਜੋ ਤੁਹਾਡੀ ਟੀਚਰਾਂ ਹੈ, ਇਹਨਾਂ ਦਾ ਕੋਈ ਮੁਕਾਬਲਾ ਨਹੀਂ। ਅਸੀਂ ਵੀ ਟੀਚਰ ਹਾਂ, ਅਸੀਂ ਪੜ੍ਹੇ ਲਿਖੇ ਹਾਂ, ਲੇਕਿਨ ਜੋ ਇੱਥੇ ਟੀਚਰਾਂ ਕਰ ਰਹੀਆਂ, ਉਹ ਬਹੁਤ ਇੰਨੇ ਬੁਰੇ ਹਾਲਾਤ 'ਚ, ਇੰਨੀ ਗਰਮੀ 'ਚ, ਇੰਨੀ ਹੀਟ 'ਚ ਬੱਚਿਆਂ ਨੂੰ ਪੜ੍ਹਾਉਂਦੇ ਹੈ। ਔਰ ਜੋ ਤੁਸੀਂ ਲੋਕ ਕੰਮ ਕਰ ਰਹੇ ਹੋ, ਪ੍ਰੈਸ ਕੰਮ ਕਰ ਰਹੀ ਹੈ, ਉਹਦਾ ਵੀ ਕੋਈ ਮੁਕਾਬਲਾ ਨਹੀਂ ਸਰ। ਇਹ ਮੈਸੇਜ ਤੁਹਾਨੂੰ ਜਗ੍ਹਾ ਜਗ੍ਹਾ ਭੇਜਣਾ ਚਾਹੀਦਾ ਹੈ ਤਾਂ ਕਿ ਜੋ ਸਾਡੇ ਵਰਗੇ ਬਹੁਤ ਦੁਨੀਆ ਜੋ ਸੇਵਾ, ਅਸੀਂ ਤਾਂ ਕੁਝ ਵੀ ਨਹੀਂ ਕਰਦੇ, ਸਾਡੇ ਤੋਂ ਬਹੁਤ ਵੱਡੇ ਵੱਡੇ ਸੇਵਾ ਕਰਨ ਵਾਲੇ ਹੈ, ਪਰ ਇਹ ਤੁਹਾਨੂੰ ਮੈਸੇਜ ਟੀਵੀ ਦੇਣੇ ਚਾਹੀਦੇ ਹੈ ਤਾਂ ਕਿ ਇਹ ਬੱਚੇ ਜਿੰਨੀ ਜਲਦੀ ਖੜੇ ਹੋ ਸਕਣ, ਸਾਡਾ ਭਵਿੱਖ ਹੈ। ਮੈਂ ਮੇਰੇ ਤਾਂ ਆਪਣੇ ਗੁਰੂ ਮੇਰੇ ਨਾਲ ਨੇ, ਇੰਨੀ ਉਮਰ ਸਾਡੇ ਨਾਲ ਆਏ ਨੇ, ਸਾਨੂੰ ਉਹਨਾਂ ਨੇ ਪੜ੍ਹਾਇਆ ਹੈ, ਅਸੀਂ ਪੜ੍ਹਾਈ ਦੀ ਕੀਮਤ ਸਮਝਦੇ ਹਾਂ ਕਿ ਮਿਸਟਰ ਐਸ ਸੀ ਭਾਟੀਆ ਸਾਡੇ ਗੁਰੂ ਨੇ, ਸਾਨੂੰ ਸਾਰਿਆਂ ਨੇ ਪੜ੍ਹਾਇਆ, ਉਹ ਅੱਸੀ ਸਾਲ ਦੀ ਉਮਰ 'ਚ ਵੀ ਸਾਡੇ ਨਾਲ ਆਏ ਨੇ। ਤੋ ਇਹ ਵੇ ਜਜ਼ਬਾ ਦਿਖਾਉਂਦਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਬੱਚੇ ਜਲਦੀ ਕਰ ਜਲਦੀ ਹੋਣ।
ਸਰ, ਇਹ ਅ, ਹਰ ਹਰ ਬੱਚੇ ਨੂੰ ਬਾਰਡਰ ਦੇ ਵਿੱਚ ਜਿੰਨੇ ਵੀ ਸਕੂਲ ਪ੍ਰਭਾਵਿਤ ਹੋਏ ਸਾਰੇ ਬੱਚਿਆਂ ਨੂੰ ਦਿੱਤੇ ਜਾਣਗੇ? ਕੋਈ ਟੀਚਾ ਬਣਾਇਆ ਕਿੰਨੇ ਬੱਚਿਆਂ ਨੂੰ ਦਿਓਗੇ?
ਜੀ, ਫਿਲਹਾਲ ਸਾਕਸ਼ੀ ਮੈਡਮ ਦਾ ਜੋ ਹੁਕਮ ਸੀ ਦਸ ਹਜ਼ਾਰ ਬੈਗ ਕਿਟਸ ਦਾ ਸੀ, ਅਸੀਂ ਲੋਕਾਂ ਨੇ ਤਿੰਨ ਹਜ਼ਾਰ ਦਿੱਤੀ ਹੈ, ਲੇਕਿਨ ਸਾਡੇ ਸੈਮਸਨ ਸਾਹਿਬ ਨੇ ਦਸ ਹਜ਼ਾਰ ਅਰੇਂਜ ਕਰ ਲਿਆ ਹੈ ਔਰ ਲੋਕੀ ਅੱਗੇ ਆ ਰਹੇ ਹੈ। ਔਰ ਅੱਗੇ ਉਹ ਜੋ ਸਾਨੂੰ ਹੁਕਮ ਕਰਨਗੇ, ਜੋ ਸਾਨੂੰ ਸੈਮਸਨ ਸਾਹਿਬ ਹੁਕਮ ਕਰਨਗੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਸੀਂ ਇੱਥੇ ਆ ਕੇ ਇਹਨਾਂ ਨੂੰ ਮਿਲਾਂਗੇ ਲਗਾਤਾਰ। ਸਾਨੂੰ ਇੱਥੇ ਆਉਣ 'ਚ ਕੋਈ ਪ੍ਰੋਬਲਮ ਨਹੀਂ ਹੈ ਔਰ ਸਾਡਾ ਬਹੁਤ welcome ਹੋਇਆ ਹੈ ਔਰ ਰੈੱਡ ਕਰਾਸ ਸੁਸਾਇਟੀ ਨੇ ਸਾਡੀ ਇੰਨੀ ਹੈਲਪ ਕੀਤੀ ਹੈ, ਤੁਸੀਂ ਸੋਚ ਨਹੀਂ ਸਕਦੇ।
ਬੱਚੇ, ਬੈਗ ਮਿਲਿਆ, ਖੁਸ਼ ਹੋ ਅੱਜ ਤੁਸੀਂ?
ਹਾਂਜੀ।
ਪਹਿਲਾ ਬੈਗ ਹੈਗਾ ਸੀ, ਠੀਕ ਸੀ ਕਿ ਫਟਿਆ ਸੀ ਪਹਿਲਾਂ?
ਹਾਂਜੀ ਹੈ। ਨਹੀਂ ਹੈਗੇ।
ਜ਼ਰੂਰਤ ਹੈਗੀ ਸੀ ਨਾ ਬੈਗ ਦੀ?
ਹਾਂਜੀ।
ਕੀ ਕੀ ਹੈ ਵਿੱਚ, ਵੇਖਿਆ ਤੁਸੀਂ?
ਹਾਂਜੀ, ਕਾਪੀ ਹੈ।
ਹਾਂ, ਲੋੜ ਸੀਗੀ?
ਹਾਂਜੀ।
Thanks ਕਰਦੇ ਹੋ ਇਹਨਾਂ ਦਾ?
ਹਾਂਜੀ।
ਸੋ ਬੱਚੇ ਵੀ ਖੁਸ਼ ਨੇ। ਅਹ ਹੋਰ ਵੀ ਸਾਡੇ ਨਾਲ ਸੱਜਣ ਮੌਜੂਦ ਹੈ। ਸਰ, ਅਹ ਅੱਗੇ ਆਣਾ ਨੈਕਸਟ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਪਹੁੰਚੇ ਹੋ ਇੱਥੇ?
ਦੇਖੀਏ ਕਿ ਇਸ ਤਰਾਸਦੀ ਤੋਂ ਬਾਅਦ ਜਿੱਥੇ ਰੈਸਕਿਊ ਆਪਰੇਸ਼ਨ ਚੱਲੇ, ਐਵੈਕੂਏਸ਼ਨ ਚੱਲਿਆ, ਰਿਲੀਫ ਵਰਕ ਚੱਲਿਆ ਔਰ ਉਸ ਦੇ ਨਾਲ ਜਦੋਂ ਹੁਣ ਲਾਈਫ ਨਾਰਮਲਸੀ ਵੱਲ ਵਧ ਰਹੀ ਹੈ ਤਾਂ ਡੀਸੀ ਮੈਡਮ ਦਾ ਧਿਆਨ ਹੈ ਕਿ ਬੱਚਿਆਂ ਦੀ education ਜਿਹੜੀ ਆ ਉਹ ਡਿਸਟਰਬ ਨਾ ਹੋਏ। ਤਾਂ ਉਹਦੇ ਲਈ ਮੈਨੂੰ ਬੜੀ ਕ- ਇਸ ਗੱਲ ਦਾ ਮੈਂ ਮੈਡਮ ਤੇ ਮਾਣ ਹੈ ਕਿ ਡੀਸੀ ਮੈਮ ਨੇ ਇਹ ਜਿਹੜੀ ਆ ਸਕੂਲ ਬੈਗ ਕਿਟਸ ਦੀ ਜਿਹੜੀ ਜ਼ਿੰਮੇਵਾਰੀ ਦੀ ਨੋਡਲ ਏਜੰਸੀ ਹੈ, ਮੇਰੇ ਵਿਭਾਗ ਰੈੱਡ ਕਰਾਸ ਨੂੰ ਬਣਾਇਆ। ਤਾਂ ਅਸੀਂ ਇਨੀਸ਼ੀਅਲ ਰੂਪ ਦੇ ਵਿੱਚ ਦਸ ਹਜ਼ਾਰ ਜਿਹੜੀਆਂ ਨੇ ਸਕੂਲ ਬੈਗ ਕਿਟਸ ਜਿਹੜੀਆਂ ਨੇ ਉਹ ਅਹ, ਤਿਆਰ ਕਰਾ ਦਿੱਤੀਆਂ ਨੇ। ਹੋਰ ਵੀ ਲੋੜ ਪਏਗੀ ਤੇ ਅਸੀਂ ਜਿਹੜੀਆਂ ਨੇ ਇਹਨਾਂ ਬੱਚਿਆਂ ਤੱਕ ਪਹੁੰਚਾਵਾਂਗੇ, ਕਿਉਂਕਿ ਡੀਸੀ ਮੈਡਮ ਇਹ ਚਾਹੁੰਦੇ ਆ ਕਿ ਕੋਈ ਵੀ ਬੱਚਾ ਜਿਹਦੀ ਫਲੱਡ ਕਰਕੇ ਸਕੂਲ ਬੈਗ ਜਿਹੜੀ ਕਿੱਟ ਆ ਉਹ ਅਹ, ਭਿੱਜ ਕੇ ਖਰਾਬ ਹੋ ਗਈ ਆ, ਉਹਦੇ ਤੱਕ ਜਿਹੜਾ ਵਾ ਸਕੂਲ ਕਿੱਟ ਜਿਹੜੀ ਪਹੁੰਚਾਵਾਂਗੇ ਤਾਂ ਕਿ education ਜਿਹੜੀ ਹੈ ਨਿਰਵਿਘਨ ਜਿਹੜੀ ਹੈ ਜਾਰੀ ਰਹੇ।
ਟੋਟਲ ਕਿੰਨੀਆਂ ਕਿਟਸ ਵੰਡਣ ਜਾ ਰਹੇ ਹੋ, ਕਿੰਨੇ ਸਕੂਲਾਂ ਦੇ ਵਿੱਚ ਵੰਡੀਆਂ ਜਾਣਗੀਆਂ?
ਇਹ ਅਸੀਂ ਡੀਓ ਸਾਹਿਬ ਤੋਂ ਅਸੀਂ ਪੂਰਾ ਇੱਕ ਐਸਟੀਮੇਟ ਲੈ ਲਿਆ ਵਾ ਦਸ ਹਜ਼ਾਰ ਦਾ ਇਨੀਸ਼ੀਅਲੀ, ਬਾਕੀ ਸਰਵੇ ਚੱਲਦਾ ਵਾ, ਜੇ ਹੋਰ ਵੀ ਲੋੜ ਪੈਗੀ ਤਾਂ ਉਹ ਵੀ ਅਸੀਂ ਦੇਵਾਂਗੇ।
ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਗੁਰੂ ਮੌਜੂਦ ਹੈ।
ਸਰ, ਜਿਸ ਵੇਲੇ ਅਸੀਂ ਇੱਥੇ ਆਏ ਹੈਗੇ ਆ, ਦੇਖ ਕੇ ਬੜਾ ਦੁੱਖ ਹੋਇਆ। ਹਾਲਾਤ ਜੋ ਦੇਖੇ ਨੇ, ਬੜਾ ਦੁੱਖ ਹੋਇਆ। ਪਰ ਇਹ ਵੀ ਅਸੀਂ ਨੋਟਿਸ ਕੀਤਾ ਹੈਗਾ ਕਿ ਇੱਥੇ ਦਾ ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬ, ਸੈਮਸੰਗ ਸਾਹਿਬ, ਕਿ ਬੜੀ ਸਪੀਡ ਦੇ ਨਾਲ ਉਸ ਨੂੰ ਸੁਧਾਰ ਕੀਤਾ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜ਼ਿੰਦਗੀ ਫਿਰ ਤੋਂ ਪ- ਪਟਰੀ ਦੇ ਉੱਤੇ ਆ ਜਾਏ। ਔਰ ਇਹ ਵੀ ਉਹਨਾਂ ਦਾ ਵਿਜ਼ਨ ਹੈਗਾ, ਮੈਂ ਕਹਾਂਗਾ ਸਾਕਸ਼ੀ ਸਾਕਸ਼ੀ ਮੈਡਮ ਜੀ ਦਾ, ਕਿ ਉਹਨਾਂ ਦਾ ਪਹਿਲੀ ਪ੍ਰਾਇੋਰਟੀ ਜਿਹੜੀ ਹੈਗੀ ਬੱਚਿਆਂ ਦਾ ਭਵਿੱਖ।
ਬਿਲਕੁਲ।
ਬੱਚੇ ਕਿਸੇ ਵੀ ਦੇਸ਼ ਦਾ ਭਵਿੱਖ ਹੈਗੇ ਨੇ। ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੈਗੀ ਹੈ ਕਿ ਸਾਰਿਆਂ ਕੋਲ ਪਹਿਲੇ ਤੋਂ ਬੱਚੇ, ਇਹ ਵੀ ਮੰਨਣਾ ਪਏਗਾ ਕਿ ਵੱਡੇ ਹਾਰ ਸਕਦੇ ਨੇ, ਹਿੰਮਤ ਹਾਰ ਜਾਣਗੇ, ਬੱਚੇ ਹਿੰਮਤ ਨਹੀਂ ਹਾਰਦੇ।
ਬੱਚੇ ਬੱਚਿਆਂ ਦੀ ਹਿੰਮਤ ਦੇਖੀ ਤੁਸੀਂ, ਛੋਟੇ ਛੋਟੇ ਬੱਚਿਆਂ ਨੂੰ ਮਿਲੇ ਹੋ, ਬਿਲਕੁਲ ਹੌਸਲਾ।
ਹਾਂਜੀ, ਬਿਲਕੁਲ। ਕਹਿੰਦਾ ਹਾਂ, ਬੱਚੇ ਅ, ਜਲਦੀ ਹੌਸਲਾ, ਬੱਚੇ ਬੱਚੇ ਛੋੜਦੇ ਹੀ ਨਹੀਂ ਹੌਸਲਾ। ਇਸ ਕਰਕੇ ਇਹ ਵੀ ਇੱਕ ਵਿਜ਼ਨ ਦਾ ਹਿੱਸਾ ਹੈਗਾ ਸੀ। ਉਹਨਾਂ ਨੇ ਜਿਹੜਾ ਬੱਚਿਆਂ ਨੂੰ ਜਿਹੜਾ ਹੈਗਾ ਇਹ ਪ੍ਰਾਇੋਰਟੀ ਦਿੱਤੀ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਪਹਿਲੇ ਜਿਹੜਾ ਹੈ ਸਮਾਨ ਵਗੈਰਾ ਪਹੁੰਚੇ। ਉਹਨਾਂ ਦੇ ਕਾਪੀਆਂ ਖਰਾਬ ਹੋ ਗਈਆਂ, ਕਿਤਾਬਾਂ ਖਰਾਬ ਹੋ ਗਈਆਂ ਨੇ, ਬੈਗ ਨਹੀਂ ਹੈਗੇ, ਪਾਣੀ ਕੰਟੈਮੀਨੇਟਡ ਹੋ ਚੁੱਕਿਆ ਹੈ, ਪਾਣੀ ਜਿਹੜਾ ਹੈਗਾ ਇਹ ਹੁਣ ਖਰਾਬ ਹੋ ਚੁੱਕਿਆ ਹੈਗਾ। ਇਸ ਕਰਕੇ ਅਸੀਂ ਇਹ ਸੋਚਿਆ ਕਿ- ਕਿ ਕਿਟ ਦੇ ਵਿੱਚ ਜਿਹੜਾ ਹੈ ਕਾਪੀਆਂ ਦੇਈਏ, ਪੈਨਸਿਲਾਂ ਦੇਈਏ, ਰਬਰ ਦੇਈਏ, ਕ੍ਰੇਨਸ ਵਗੈਰਾ ਦੇਈਏ। ਉਹਦੇ ਇਲਾਵਾ ਇੱਕ ਪਾਣੀ ਦੀ ਬੋਟਲ ਵੀ ਦੇਈਏ ਕਿ ਜਿਹਦੇ ਨਾਲ ਕਿ ਬੱਚੇ ਜਿਹੜਾ ਹੈਗਾ ਸਾਫ ਸੁਥਰਾ ਪਾਣੀ ਜਿਹੜਾ ਪੀ ਸਕਣ।
ਬਿਲਕੁਲ ਜੀ, ਇਹਨਾਂ ਦੱਸਿਆ ਕਿ ਕੀ- ਹਾਂਜੀ ਸਰ।
नहीं, मैं बच्चों को एक चीज कहना चाहता हूँ।
ਜੀ।
बच्चों, आपसे एक बात कहनी है। आप लोग बहुत समझदार हो, बहुत हिम्मत वाले हो और आप क्योंकि सातवीं और आठवीं क्लास में पढ़ते हो, इसलिए आप बहुत समझदार भी हो। आपने खुद तो पढ़ना ही है, ये सोच लेना है कि हमने सबने पढ़ाई के अंदर अव्वल नंबर के ऊपर आना है। अपने माता पिता को भी, अपने परिवार को भी, आप अब इतने बड़े हो चुके हो कि आपने उनको भी हिम्मत देनी है। दो लाइनें मैं आपके लिए बोलता हूं, आप ध्यान रखना।
हिम्मत करने वालों की कभी हार नहीं होती। याद रखना, हिम्मत करने वालों की कभी हार नहीं होती, कोशिश करने वालों की कभी हार नहीं होती। नन्ही चींटी जब दाना लेकर चढ़ती है, चढ़ती दीवारों पर सौ बार फिसलती है। मन का विश्वास, आपके मन में भी ऐसे ही विश्वास होना चाहिए। मन का विश्वास रगों में साहस भरता है, चढ़कर गिरना गिरकर चढ़ना उसको न अखरता है। आखिर उसकी हिम्मत बेकार नहीं होती, हिम्मत करने वालों की कभी हार नहीं होती।
ਬਿਲਕੁਲ ਸਰ, ਬਿਲਕੁਲ ਜੀ। ਦੇਖ ਸਕਦੇ ਹੋ ਤੁਸੀਂ ਕਿ ਭਾਰੀ ਉਤਸ਼ਾਹ ਹੈ, ਬੱਚਿਆਂ ਦੇ ਵਿੱਚ ਵੀ ਕਾਫੀ ਜੋਸ਼ ਔਰ ਉਤਸ਼ਾਹ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇੱਥੇ ਪਹੁੰਚੇ ਹੋ, ਸਪੈਸ਼ਲ ਦਿੱਲੀ ਤੋਂ ਆਏ ਹੋ।
सर, मैं ये कहना चाहती हूँ, यहाँ के बच्चों से जो मैंने बात करी, ये बच्चे आई ए एस ऑफिसर बनना चाहते हैं साक्षी मैम को देख के, ये बच्चे फौजी बनना चाहते हैं। तो जो बच्चों का हौसला है वो हमारे हौसले से या हमारी हिम्मत से बहुत ज्यादा है और इनका हौसला ही आगे बोलेगा कि आप और ज्यादा जो ज्यादा से ज्यादा कर सकते हो उसको करिए। सर, एक बार बच्चों के लिए तालियां बजा सकते हैं हम?
ਬਿਲਕੁਲ ਜੀ, ਬਿਲਕੁਲ।
बच्चों के लिए और इनके टीचर्स के लिए भी, उनकी जो टीचर्स है।
सर।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਸਕੂਲਾਂ ਦੇ ਵਿੱਚ। ਇਹਨਾਂ ਵੱਲੋਂ ਜਿਹੜਾ ਸਕੂਲ ਬੈਗ ਜਿਹੜੇ ਵੰਡੇ ਗਏ, ਟੀਚਰਸ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਆ ਟੀਚਰਸ ਨਾਲ ਵੀ। ਮੈਮ, ਤੁਸੀਂ ਇਹ ਸਕੂਲ 'ਚ ਟੀਚ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਜਿੰਨੇ ਵੀ ਸਾਡੇ ਸੀਨੀਅਰ ਟੀਚਰ ਆਏ ਆ, ਠੀਕ ਹੈ, ਸਰ ਆਏ ਆ, ਸਭ ਦਾ ਜੋ ਸਭ ਤੋਂ ਪਹਿਲਾਂ welcome ਕਰਦੀ ਹਾਂ ਉਹਨਾਂ ਦਾ ਤੇ ਨਾਲ ਹੀ ਉਹਨਾਂ ਨੂੰ ਧੰਨਵਾਦ ਵੀ ਕਹਿ ਰਹੀ ਹਾਂ, thank you ਕਹਿ ਰਹੀ ਹਾਂ, ਠੀਕ ਹੈ। ਉਹਨਾਂ ਨੇ ਬੱਚਿਆਂ ਦੀ ਇਹ ਸਿਚੁਏਸ਼ਨ ਨੂੰ ਸਮਝਿਆ, ਉਹਨਾਂ ਦੀਆਂ ਜਿਹੜੀਆਂ ਲੋੜ ਦੀਆਂ ਚੀਜ਼ਾਂ ਨੇ, ਠੀਕ ਹੈ, ਤੇ ਮ, ਜੋ ਸਟੱਡੀ ਆ ਉਹਨੂੰ ਬੇਸ ਰੱਖਦੇ ਹੋਏ, ਉਹਨੂੰ ਮੁੱਖ ਰੱਖਦੇ ਹੋਏ, ਠੀਕ ਹੈ, ਉਹਦੀ ਫਸਟ ਜਿਹੜੀ ਨੀਡ ਆ ਉਹ ਪੂਰੀ ਕਰਨ ਦੇ ਲਈ ਅਹ, ਜੋ ਇੰਨਾ ਉਪਰਾਲਾ ਕੀਤਾ, ਉਹਦੇ ਲਈ ਮੈਂ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਬਿਲਕੁਲ ਜੀ, ਅਧਿਆਪਕਾਂ ਵੱਲੋਂ ਫਿਰ ਇੱਕ ਵਾਰੀ ਜਾਣਦੇ ਆ। ਮੈਮ, ਕਿਆ, ਹਾਂਜੀ।
हाँ जी सर, ब- बच्चों से क्या हम पूछ सकते हैं?
ਕਿਆ ਕਹਿਣਾ?
ये दो मिनट ये बोले, इनको डर जो इनका है वो निकल जाए, थोड़ा थोड़ा सा डर।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬੇਟਾ, ਕੀ ਕਹਿਣਾ ਚਾਹੁੰਦੇ ਹੋ? ਬੈਗ ਮਿਲਿਆ ਅੱਜ ਤੁਹਾਨੂੰ।
इसने फौजी बनना है, बोल।
ਬੇਟਾ, ਤੁਸੀਂ ਕੀ ਬਣਨਾ?
ਹਾਂਜੀ, ਅਸੀਂ ਐਸ ਪੁਲਿਸ ਵਾਲੇ।
ਪੁਲਿਸ ਪੁਲਿਸ ਭਰਤੀ ਹੋਣਾ ਪੁੱਤ ਤੂੰ?
I S.
I A S, very nice.
Wow, big clap.
ਤੁਸੀਂ ਕੀ ਬਣਨਾ ਪੁੱਤ?
ਪੁਲਿਸ।
ਪੁਲਿਸ ਚ?
ਮੈਂ ਫੌਜੀ ਬਣਨਾ।
ਹਾਂ, ਆਰਮੀ ਚ ਜਾਣਾ?
ਮੈਂ ਪੁਲਿਸ ਵਾਲੇ।
ਪੁਲਿਸ ਚ?
Doctor.
Doctor, I P S.
I P S police. Doctor.
So ਦੇਖ ਸਕਦੇ ਹੋ ਤੁਸੀਂ ਕਿ ਇਹਨਾਂ ਬੱਚਿਆਂ ਦੇ ਜਿਹੜੇ ਨੇ ਹੌਸਲੇ ਬੁਲੰਦ ਨੇ ਔਰ ਜੇਕਰ ਗੱਲ ਕਰਦੇ ਹਾਂ ਤਾਂ ਟੀਮ ਨੇ ਆ ਕੇ ਬੱਚਿਆਂ ਦਾ ਜਿੱਥੇ ਹੌਸਲਾ ਵਧਾਇਆ, ਉੱਥੇ ਨਾਲ ਨਾਲ ਬੱਚੇ ਵੀ ਜਿਹੜੇ ਨੇ ਇਸ ਵੇਲੇ ਪੂਰੇ ਖੁਸ਼ ਨੇ ਔਰ ਅਜਿਹਾ ਮਾਹੌਲ ਹਰ ਸਕੂਲ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਇੱਕ ਵਧੀਆ ਐਟਮੋਸਫੇਅਰ ਮਿਲ ਸਕੇ, ਉਹ ਇੱਕ ਵਧੀਆ ਜਗ੍ਹਾ ਦੇ ਉੱਤੇ ਵਧੀਆ ਫਰੈਸ਼ ਮਾਈਂਡ ਦੇ ਨਾਲ ਪੜ੍ਹ ਸਕਣ ਤੇ ਆਪਣੀ ਜ਼ਿੰਦਗੀ ਵਿੱਚ ਆਪਣੇ ਸੁਪਨਿਆਂ ਨੂੰ ਜਿਹੜਾ ਕਾਮਯਾਬ ਕਰ ਕਰ ਸਕਣ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਭਾਰਤ ਪਾਕ ਸਰਹੱਦ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ।